ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਮੈਂ ਡੁੱਬਦੇ ਵੇਖੇ
ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਮੋਹ ਦੇ ਚਿੱਕੜ ਵਿੱਚ ਫਸ ਗਏ, ਮੋਹ ਦੇ ਚਿੱਕੜ ਵਿੱਚ ਫਸ ਗਏ, ਮੋਹ ਦੇ ਚਿੱਕੜ ਵਿੱਚ ਫਸ ਗਏ, ਮੋਹ ਦੇ ਚਿੱਕੜ ਵਿੱਚ ਫਸ ਗਏ।
ਮੋਹ ਦੇ ਚਿੱਕੜ ਵਿੱਚ ਫਸ ਗਏ, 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 ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ, ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ, ਮੋਹ ਦੇ ਚਿੱਕੜ ਵਿੱਚ ਫਸ ਗਏ।
ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ।
ਜਿਹੜਾ ਮੋਹ ਦੇ ਜਾਲ 'ਚ ਫਸ ਗਿਆ, ਡੁੱਬ ਹੀ ਜਾਂਦਾ ਹੁੰਦਾ ਹੈ। ਇਹਨੂੰ ਪਾਰ ਕਰਨਾ ਔਖਾ ਬੜਾ।
ਮੂਲਾ ਰੋਜ਼ ਕਹਿ ਦਿਆ ਕਰੇ, ਮਹਾਰਾਜ ਘਰ ਚੇਤੇ ਆਉਂਦਾ। ਇੱਕ ਦਿਨ ਸੱਚੇ ਪਾਤਸ਼ਾਹ ਕਹਿੰਦੇ, ਚੰਗਾ ਫਿਰ ਚਲਿਆ ਜਾ, ਘਰੇ ਤਾਂ ਚਲਿਆ ਜਾਈਂ, ਜਿਹੜਾ ਬ੍ਰਹਮ ਅਭਿਆਸ ਦੱਸਿਆ ਇਹ ਨਾ ਛੱਡੀ। ਜੇ ਕੋਈ ਅਭਿਆਸ ਛੱਡ ਜੇ ਉਹ ਦੁਬਾਰਾ ਫਿਰ ਸੰਸਾਰੀ ਬਣ ਜਾਂਦਾ ਹੈ, ਉਹਨੂੰ ਅਭਿਆਸ ਕਰਨਾ ਪੈਂਦਾ ਹੈ। ਗੁਰੂ ਦਾ ਮੰਤਰ ਜਿਹਨੇ ਛੱਡਤਾ, ਸ਼ਾਸਤਰ ਕਹਿੰਦਾ ਸਿੱਧ ਬਣਿਆ ਵੀ ਨਰਕਾਂ ਨੂੰ ਜਾਂਦਾ ਹੈ। ਤਜ ਗੁਰ ਮੰਤਰ ਦਰਿਦਰ ਹੋਵੇ ਗੁਰੂ ਅਵਗਿਆ ਘਾਤ, ਤਿਆਗ ਦੇਤ ਗੁਰ ਮੰਤਰ ਜੋ ਸਿੱਧ ਵੀ ਨਰਕੈ ਜਾਤ। ਜਿਹਨੇ ਗੁਰੂ ਦਾ ਮੰਤਰ ਛੱਡਤਾ, ਭਾਵੇਂ ਸਿੱਧ ਬਣਿਆ ਹੋਵੇ ਉਹ ਵੀ ਨਰਕਾਂ ਨੂੰ ਚਲਿਆ ਜਾਂਦਾ। ਗੁਰੂ ਦਾ ਮੰਤਰ ਉਹ ਤੈਨੂੰ ਜਪਣਾ ਹੀ ਪਊਗਾ। ਕਹਿੰਦਾ ਮਹਾਰਾਜ ਮੈਂ ਨਾਮ ਜਪਦਾ ਰਹੂੰਗਾ, ਘਰ ਵੀ ਚਲਾਉਂਗਾ, ਭਜਨ ਵੀ ਕਰੂੰਗਾ। ਹਜ਼ੂਰ ਕਹਿੰਦੇ ਜਾ ਫਿਰ। ਇਹਨੂੰ ਘਰ ਭੇਜਤਾ, ਘਰੇ ਚਲਿਆ ਗਿਆ। ਇਹਦੀ ਘਰ ਵਾਲੀ ਕਹਿੰਦੀ ਜੀ ਬੜਾ ਸਮਾਂ ਲਾਇਆ, ਇਹ ਹੁਣ ਨਾ ਚਲੇ ਜਾਇਓ ਕਿਤੇ। ਇਹ ਕਹਿੰਦਾ ਮੈਂ ਹੁਣ ਨਹੀਂ ਜਾਂਦਾ। ਲੱਗ ਗਿਆ ਘਰੇ ਰਹਿਣ। ਹੌਲੀ ਹੌਲੀ ਜੋ ਅਭਿਆਸ ਦੱਸਿਆ ਸੀ ਇਹਨੇ ਸਾਰਾ ਹੀ ਛੱਡਤਾ। ਜਿਵੇਂ ਆਪਣਾ ਹਾਲ ਹੁੰਦਾ ਹੈ, ਜਦੋਂ ਨਵਾਂ ਨਵਾਂ ਅੰਮ੍ਰਿਤ ਛਕ ਕੇ ਆਉਂਦੇ ਆ ਉਦੋਂ ਤਾਂ ਬੜੀਆਂ ਬਾਲਟੀਆਂ ਖੜਕਾਈ ਦੀਆਂ 2 ਵਜੇ, ਮਗਰੋਂ ਪੰਜ ਇਸ਼ਨਾਨੇ ਤੇ ਆ ਜਾਈਦਾ, ਆਖੋ ਸਤਨਾਮ। ਉਦੋਂ ਤਾਂ ਦੋ ਦੋ ਗਾਤਰੇ ਪਾਉਂਦੇ ਆ ਕਈ, ਮਗਰੋਂ ਹੌਲੀ ਹੌਲੀ ਸਾਰਾ ਕੁਝ ਹੀ ਲਾਹ ਜਾਂਦੇ ਆ, ਵਿਗੜ ਜਾਈਦਾ। ਪਰ ਮਹਾਰਾਜ ਕਹਿੰਦੇ ਜਿਹੇ ਜੀ ਭਾਵਨਾ ਲੈ ਕੇ ਤੁਰਿਆ, ਭਾਵਨਾ ਵੱਧਦੇ ਜਾਵੇ ਪਰ ਘਟੇ ਨਾ, ਸ਼ਰਧਾ ਨਾ ਘਟੇ ਤੇਰੀ। ਮੂਲਾ ਘਰ 'ਚ ਬੈਠਾ ਬ੍ਰਹਮ ਅਭਿਆਸ ਛੱਡ ਗਿਆ, ਹੌਲੀ ਹੌਲੀ ਜਮਾਂ ਹੀ ਸੰਸਾਰੀ ਬਣ ਗਿਆ। ਉਹ ਮਸਤੀ, ਉਹ ਆਨੰਦ ਖਤਮ ਹੋ ਗਿਆ, ਸੰਸਾਰ ਵਿੱਚ ਖਚਤ ਹੋ ਗਿਆ। ਅਭਿਆਸ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਸੱਚੇ ਪਾਤਸ਼ਾਹ ਨੇ ਜਿਹੜਾ ਗੁਰੂ ਕੇ ਸਿੱਖ ਨੂੰ ਨਿਤ ਨੇਮ ਬਖਸ਼ਿਆ, ਇਹਦੇ ਪਿੱਛੇ ਕੋਈ ਸਿਧਾਂਤ ਹੈ। ਇਹ ਸਾਰਾ ਬ੍ਰਹਮ ਅਭਿਆਸ ਹੈ ਨਿਤਨੇਮ। ਪੰਜ ਬਾਣੀਆਂ, ਪਹਿਲੇ ਨੰਬਰ ਤੇ ਜਪਜੀ ਸਾਹਿਬ, ਇਹਨੂੰ ਪੜ੍ਹਦਿਆਂ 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 ਨਿਰੰਕਾਰ ਤੇਰੇ ਸਾਹਮਣੇ ਖਲੋ ਜੂ ਆ ਕੇ। ਜਪਜੀ ਸਾਹਿਬ ਬ੍ਰਹਮ ਅਵਸਥਾ ਤੇ ਜਾ ਕੇ ਵੀ ਵੇਖ ਲਓ, ਮਸਤੂਆਣੇ ਵਾਲੇ ਮਹਾਂਪੁਰਖ 150-150 ਜਪਜੀ ਸਾਹਿਬ ਦਾ ਪਾਠ ਰੋਜ਼ ਕਰਦੇ ਸੀ ਬ੍ਰਹਮ ਅਵਸਥਾ ਤੱਕ ਪਹੁੰਚਣ ਤੋਂ ਬਾਅਦ ਵੀ। ਜਿਹੜੇ ਵੀ ਗੁਰਮੁਖ ਮਹਾਂਪੁਰਸ਼ਾਂ ਨੂੰ ਪੜ੍ਹੋਗੇ, ਵੇਖੋ ਉਹਨਾਂ ਦਾ ਅਭਿਆਸ, ਕਿੱਡੀ ਵੱਡੀ ਪੰਥਕ ਜ਼ਿੰਮੇਵਾਰੀ। ਸੰਤ ਗਿਆਨੀ ਜਰਨੈਲ ਸਿੰਘ ਮਹਾਰਾਜ ਭਿੰਡਰਾਂ ਵਾਲੇ, ਕਿੱਡੀ ਜ਼ਿੰਮੇਵਾਰੀ, ਰੋਜ਼ ਦੇ ਨਿਤਨੇਮ ਤੋਂ ਬਿਨਾਂ 101 ਜਪਜੀ ਸਾਹਿਬ ਰੋਜ਼ ਦਾ ਸੀ ਉਹਨਾਂ ਦਾ। ਇੰਨੀ ਬੰਦਗੀ, ਇੰਨਾ ਅਭਿਆਸ। ਸਿਮਰਨ ਕਰਦਿਆਂ ਕਰਦਿਆਂ, ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਨਿਰੰਕਾਰ ਸਾਹਮਣੇ ਆ ਕੇ ਖਲੋ ਜਾਂਦਾ ਹੈ। ਤੇ ਜਦੋਂ ਕੋਈ ਆ ਗਿਆ ਸਾਹਮਣੇ, ਫਿਰ ਆਪਾਂ ਕੀ ਕਰਦੇ ਹੁੰਦੇ ਹਾਂ? ਫਿਰ ਉਹਨੂੰ ਨਮਸਕਾਰ ਕਰਦੇ ਹਾਂ। ਜਦੋਂ ਕੋਈ ਸਾਹਮਣੇ ਆ ਕੇ ਖੜ ਜੇ, ਉਹਨੂੰ ਜਾਂ ਫਤਿਹ ਬੁਲਾਈ ਦੀ, ਜਾਂ ਸਲਾਮ ਕਰੀਦਾ, ਜਾਂ ਮੱਥਾ ਟੇਕੀਦਾ। ਇਸ ਵਾਸਤੇ ਕਲਗੀਧਰ ਜੀ ਨੇ ਦੂਸਰੇ ਨੰਬਰ ਤੇ ਜਾਪ ਸਾਹਿਬ ਰੱਖਿਆ ਹੈ। ਜਾਪ ਸਾਹਿਬ ਨਮਸਕਾਰ ਭਗਤੀ ਹੈ। ਕਿਤੇ ਅੰਦਰੋਂ ਜਾਪ ਸਾਹਿਬ ਪੜ੍ਹ ਲੈ, ਅਕਾਲ ਪੁਰਖ ਨੂੰ ਨਮਸਕਾਰ ਕਰਕੇ ਉੱਠੇਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਕਲਗੀਧਰ ਜੀ ਦੇ ਅੰਦਰਲੇ ਦਰਸ਼ਨ ਹੈ। ਫੋਟੋਆਂ ਬਣੀਆਂ, ਆਪਾਂ ਵੇਖਦੇ ਹਾਂ ਭਗਵਾਨ ਕ੍ਰਿਸ਼ਨ ਜੀ ਦੀ ਕਿੰਨੀ ਸੋਹਣੀ ਫੋਟੋ ਹੈ, ਬੰਸਰੀ ਵਜਾਉਂਦੇ ਹੈ। ਇਹ ਬਾਹਰਲੇ ਦਰਸ਼ਨ ਹੈ। ਜੇ ਅੰਦਰੋਂ ਕ੍ਰਿਸ਼ਨ ਵੇਖਣੇ ਹੈ, ਭਗਵਤ ਗੀਤਾ 18 ਅਧਿਆਏ ਕ੍ਰਿਸ਼ਨ ਭਗਵਾਨ ਦੇ ਅੰਦਰਲੇ ਦਰਸ਼ਨ ਹੈ। ਜਗਤ ਗੁਰੂ ਨਾਨਕ ਦੀਆਂ ਫੋਟੋਆਂ ਵੇਖਦੇ ਹਾਂ, ਇਹ ਬਾਹਰੀ ਦਰਸ਼ਨ ਹੈ। ਜੇ ਅੰਦਰੋਂ ਗੁਰੂ ਨਾਨਕ ਵੇਖਣੇ, ਜਪਜੀ ਸਾਹਿਬ ਅੰਦਰਲੇ ਦਰਸ਼ਨ ਹੈ। ਕਲਗੀਧਰ ਜੀ ਦੇ ਅੰਦਰਲੇ ਦਰਸ਼ਨ ਜਾਪ ਸਾਹਿਬ ਹੈ। ਇਹ ਨਮਸਕਾਰ ਭਗਤੀ ਹੈ। ਜਦੋਂ ਕਿਸੇ ਨੂੰ ਨਮਸਕਾਰ ਕਰ ਦਈਏ, ਫਿਰ ਤੀਜੇ ਨੰਬਰ ਤੇ ਆਪਾਂ ਕੀ ਕਰਦੇ ਹਾਂ? ਉਹਦੀ ਵਡਿਆਈ ਕਰੀਦੀ ਹੈ। ਇਸ ਵਾਸਤੇ ਤੀਸਰੇ ਨੰਬਰ ਤੇ ਮਹਾਰਾਜ ਨੇ ਸਵਈਆਂ ਦਾ ਪਾਠ ਰੱਖਿਆ। ਇਹਦੇ 'ਚ ਨਮਸਕਾਰ, ਉਪਮਾ, ਵਡਿਆਈ। ਤੇ ਜਦੋਂ ਕਿਸੇ ਦੀ ਵਡਿਆਈ ਕਰ ਦਈਏ, ਫਿਰ ਸਮਾਂ ਹੁੰਦਾ ਇਹ ਤੋਂ ਕੁਝ ਮੰਗ ਲਈਏ।
ਉਪਮਾ ਕੀਤੀ ਤੋਂ ਬਾਅਦ ਹੀ ਕੋਈ ਚੀਜ਼ ਮਿਲਣੀ ਹੈ। ਇਸ ਵਾਸਤੇ ਚੌਥੇ ਨੰਬਰ ਤੇ ਚੌਪਈ ਸਾਹਿਬ ਦਾ ਪਾਠ ਹੈ। ਇਹਦੇ 'ਚ ਮੰਗ ਰੱਖੀ ਅਕਾਲ ਪੁਰਖ ਅੱਗੇ, ਮੇਰੀ ਆਹ ਮੰਗ ਪੂਰੀ ਕਰ ਦੇ। ਤੇ ਜਦੋਂ ਕੋਈ ਸਾਡੀ ਮੰਗ ਨੂੰ ਮੰਨ ਲੇ, ਫਿਰ ਚੌਥੇ ਨੰਬਰ ਤੇ ਉਹਦਾ ਧੰਨਵਾਦ ਕਰੀਦਾ ਬਈ ਆਨੰਦ ਆ ਗਿਆ, ਆਨੰਦ ਭਇਆ ਮੇਰੀ ਮਾਏ। ਇਹ ਬਾਣੀ ਫਿਰ ਸੱਚੇ ਪਾਤਸ਼ਾਹ ਨੇ ਪੰਜਵੇਂ ਨੰਬਰ ਤੇ ਰੱਖੀ, ਆਨੰਦ ਹੋ ਗਿਆ। ਜੇ ਜ਼ਿੰਦਗੀ 'ਚ ਆਨੰਦ ਚਾਹੁੰਦਾ ਨਾ, ਤੈਨੂੰ ਆਨੰਦ ਸਾਹਿਬ ਨਾਲ ਜੁੜਨਾ ਪਊਗਾ। ਜਦੋਂ ਕੋਈ ਸਾਡੀ ਮੰਗ ਨੂੰ ਮੰਨ ਲੈਂਦਾ, ਫਿਰ ਉਹਨੂੰ ਕਹਿੰਦਾ ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਤੁਸੀਂ ਮੇਰੀ ਜ਼ਿੰਦਗੀ 'ਚ ਆਨੰਦ ਆਨੰਦ ਹੀ ਵਰਤਾਤਾ। ਇਹ ਪੰਜਾਂ ਬਾਣੀਆਂ ਦਾ ਸਿਧਾਂਤ ਹੈ। ਇਹ ਸਾਰਾ ਬ੍ਰਹਮ ਚਿੰਤਨ ਹੈ, ਬ੍ਰਹਮ ਅਭਿਆਸ ਕੋਈ ਕਰਮਾਂ ਭਾਗਾਂ ਵਾਲਾ ਕਰਦਾ ਹੋਊਗਾ। ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਪੰਜ ਬਾਣੀਆਂ ਪੜ੍ਹ ਕੇ ਛਕਾਇਆ ਜਾਂਦਾ ਹੈ। ਜੇ ਰੋਜ਼ ਪੰਜ ਬਾਣੀਆਂ ਪੜ੍ਹਾਂਗੇ, ਸਾਡੇ ਅੰਦਰ ਰੋਜ਼ ਅੰਮ੍ਰਿਤ ਸੰਚਾਰ ਹੋਊਗਾ। ਮੂਲਾ ਪਹਿਲਾਂ ਬ੍ਰਹਮ ਅਭਿਆਸ ਕਰਦਾ ਸੀ, ਮਗਰੋਂ ਸਾਰਾ ਕੁਝ ਛੱਡ ਗਿਆ ਤੇ ਬਿਲਕੁਲ ਸੰਸਾਰੀ ਬਣ ਗਿਆ, ਭੁੱਲ ਗਿਆ ਸੱਚੇ ਪਾਤਸ਼ਾਹ ਨੂੰ। ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਬੰਦਾ ਝੂਠਿਆਂ ਲਾਲਚਾਂ 'ਚ ਲੱਗ ਕੇ ਰੱਬ ਨੂੰ ਭੁੱਲ ਜਾਂਦਾ ਹੈ। ਮਰਨਾ ਨਹੀਂ ਜਾਣਦਾ ਲਾਲਚਾਂ ਵਿੱਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ ਵਿੱਚ ਲੱਗ ਕੇ ਬੰਦਾ।
ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ।
ਮਰਨਾ ਨਹੀਂ ਜਾਣਦਾ ਲਾਲਚਾਂ ਵਿੱਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ ਵਿੱਚ ਲੱਗ ਕੇ ਬੰਦਾ।
ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ।
ਲਾਲਚਾਂ ਵਿੱਚ ਲੱਗ ਕੇ ਬੰਦਾ, ਲਾਲਚਾਂ ਵਿੱਚ ਲੱਗ ਕੇ ਬੰਦਾ, ਲੱਗ ਕੇ ਬੰਦਾ, ਲਾਲਚਾਂ ਵਿੱਚ ਲੱਗ ਕੇ ਬੰਦਾ।
ਲਾਲਚਾਂ 'ਚ ਲੱਗ ਕੇ ਬੰਦਾ, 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 ਲਾਲਚਾਂ 'ਚ ਲੱਗ ਕੇ ਬੰਦਾ।
ਮਰਨਾ ਨਹੀਂ ਜਾਣਦਾ ਲਾਲਚਾਂ ਵਿੱਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ ਵਿੱਚ ਲੱਗ ਕੇ ਬੰਦਾ।
ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ, ਮਰਨਾ ਨਹੀਂ ਜਾਣਦਾ ਲਾਲਚਾਂ 'ਚ ਲੱਗ ਕੇ ਬੰਦਾ।
ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਬੰਦਾ ਰੱਬ ਨੂੰ ਭੁੱਲਦਾ ਹੈ। ਮਨ ਨੂੰ ਕਈ ਤਰ੍ਹਾਂ ਦੇ ਲਾਲਚ ਹੈ ਜਿਹਦੇ ਵਸ਼ੀਭੂਤ ਹੋ ਕੇ ਤੈਨੂੰ ਰੱਬ ਭੁੱਲ ਜਾਂਦਾ ਹੈ। ਮੂਲਾ ਸਾਰਾ ਕੁਝ ਭੁੱਲ ਗਿਆ, ਸੰਸਾਰੀ ਬੰਦਾ ਹੀ ਬਣ ਗਿਆ। ਇਹ ਤੇ ਭੁੱਲ ਗਿਆ, ਪਰ ਸੱਚੇ ਪਾਤਸ਼ਾਹ ਨਹੀਂ ਇਹਨੂੰ ਭੁੱਲੇ। ਗੁਰੂ ਜਿਹਦੀ ਕੇਰਾਂ ਬਾਂਹ ਫੜ ਲੈਂਦਾ ਹੈ, ਉਹਨੂੰ ਪਾਰ ਲਾ ਕੇ ਛੱਡਦਾ ਹੈ। ਗੁਰੂ ਲੋਕ, ਮਹਾਤਮਾ ਲੋਕ ਵੀ ਐਂ ਕਰਦੇ। ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਉਹ ਬੰਨੇ ਲਾ ਕੇ ਛੱਡਦੇ ਹੁੰਦੇ ਜਿਹਦੀ ਬਾਂਹ ਫੜ ਲੈਂਦੇ ਆ। ਸੱਚੇ ਪਾਤਸ਼ਾਹ ਭਾਈ ਮਰਦਾਨੇ ਨੂੰ ਕਹਿੰਦੇ ਚੱਲੀਏ ਉਸ ਇਲਾਕੇ 'ਚ ਮਿਲੀਏ ਜਾ ਕੇ ਮੂਲੇ ਨੂੰ। ਬੜੇ ਲੰਮੇ ਸਮੇਂ ਬਾਅਦ ਮਹਾਰਾਜ ਨੇ ਫੇਰ ਆਪਣੇ ਮੁਬਾਰਕ ਚਰਨ ਉਸ ਇਲਾਕੇ 'ਚ ਪਾਏ। ਚੱਲਦੇ ਚੱਲਦੇ ਮਹਾਰਾਜ ਇਹਦੇ ਘਰੇ ਚਲੇ ਗਏ। ਇਹਦੀ ਘਰ ਵਾਲੀ ਨੇ ਵੇਖ ਲਿਆ ਵੀ ਉਹੀ ਬਾਬੇ ਆ ਗਏ। ਇਹ ਘਾਬਰ ਗਈ, ਕਹਿੰਦੀ ਕਿਤੇ ਫੇਰ ਨਾ ਨਾਲ ਲੈ ਜਾਣ, ਕਿਤੇ ਫੇਰ ਨਾ ਲੈ ਜਾਣ ਨਾਲ। ਹੋ ਗਈ ਦਾਲੇ ਮੂਲੇ ਤੇ ਲੁਕ ਜਾ, ਕਹਿੰਦੀ ਮਹਾਰਾਜ ਆ ਗਏ, ਲੁਕ ਜਾ, ਲੁਕ ਜਾ।
ਦੇਖ ਲਓ, ਬੰਦੇ ਨੂੰ ਸਭ ਤੋਂ ਜ਼ਿਆਦਾ ਡਰ ਗੁਰੂ ਲੋਕਾਂ ਤੋਂ, ਸਾਧੂ ਸੰਤਾਂ ਤੋਂ ਲੱਗਦਾ ਹੈ। ਜੇ ਕੋਈ ਸਾਡਾ ਬੱਚਾ 4 ਦਿਨ ਗੁਰਦੁਆਰੇ ਚਲੇ ਜਾਵੇ ਨਾ, ਜਾਂ ਕਿਤੇ ਸਾਡੇ ਵਰਗੇ ਬਾਬਿਆਂ ਨਾਲ ਆ ਜੇ 2 ਦਿਨ, ਦੇਖਿਓ ਘਰਦਿਆਂ ਨੂੰ ਫਿਕਰ ਕਿੰਨਾ ਪੈ ਜਾਣਾ। ਸਾਰਾ ਪਿੰਡ ਗੱਲਾਂ ਕਰੂਗਾ, ਮੁੰਡਾ ਗੁਰਦੁਆਰੇ ਭੇਜਤਾ, ਲੈ ਮੁੰਡਾ ਬਾਬਿਆਂ ਨਾਲ ਰਲ ਗਿਆ ਜਾ ਕੇ। ਉੱਦਾਂ ਮਾੜੇ ਪਾਸੇ ਨਿਆਣਾ ਜਿੰਨਾ ਮਰਜ਼ੀ ਤੁਰਿਆ ਫਿਰੇ ਕੋਈ ਨਹੀਂ ਪੁੱਛਦਾ, ਭਾਵੇਂ ਮੇਲਿਆਂ 'ਚ ਕੋਈ 10 ਦਿਨ ਲਾਇਆ ਹੋਵੇ ਕੋਈ ਨਹੀਂ ਪੁੱਛੂਗਾ। ਕੋਈ ਮਾੜਾ ਜਿਹਾ ਚੰਗੇ ਪਾਸੇ ਨੂੰ ਮੁੜਿਆ ਨਹੀਂ, ਸੰਸਾਰ ਨੂੰ ਉਦੋਂ ਹੀ ਫਿਕਰ ਪੈ ਜਾਂਦਾ ਹੈ। ਚੰਗੇ ਪਾਸੇ ਤੁਰ ਕੇ ਤਾਂ ਦੇਖੋ। ਉੱਦਾਂ ਵੇਖ ਲਓ, ਬੁੜਿਆਂ ਨੂੰ ਕੋਈ ਪੁੱਛਦਾ ਨਹੀਂ ਘਰਾਂ 'ਚ। ਜੇ ਕਿਤੇ ਬਾਪੂ ਗੁਰਦੁਆਰੇ ਰਹਿ ਲਏ 4 ਦਿਨ, ਗਵਾਂਢੀ ਉਦੋਂ ਹੀ ਗੱਲਾਂ ਕਰਨ ਲੱਗ ਜਾਂਦੇ ਵੀ ਬੁੜਾ ਪੱਕਾ ਹੀ ਚੜ੍ਹਾਤਾ, ਬੁੜਾ ਪੱਕਾ ਹੀ ਛੱਡਦਾ ਗੁਰਦੁਆਰੇ। ਦੇਖਿਓ ਫਿਰ ਗੱਲਾਂ ਨੂੰ। ਹੋਰ ਪਾਸੇ ਜਿੰਨਾ ਮਰਜ਼ੀ ਤੁਰਿਆ ਫਿਰੀ ਕੋਈ ਨਹੀਂ ਗੱਲ ਕਰਦਾ। ਜੇ ਕਿਤੇ ਗੁਰਦੁਆਰੇ ਜਾਣ ਲੱਗ ਗਿਆ ਨਾ ਰੋਜ਼, ਗਵਾਂਢੀ ਉਦੋਂ ਹੀ ਗੱਲਾਂ ਕਰਨ ਲੱਗ ਜਾਣਗੇ ਵੀ ਤੜਕੇ ਹੀ ਉੱਠ ਕੇ ਚਲਿਆ ਜਾਂਦਾ, ਕੁਝ ਕਰਕੇ ਹਟੂ। ਆਖੋ ਸਤਿਨਾਮ। ਇਹ ਨੇਰੀ ਫਿਰਦਾ। ਉੱਦਾਂ ਜਿੱਥੇ ਮਰਜ਼ੀ ਤੁਰਿਆ ਫਿਰੀ ਕੋਈ ਨਹੀਂ ਪੁੱਛਦਾ। ਜੇ ਗੁਰਦੁਆਰਿਓਂ ਮੁੜੇਗਾ ਲੋਕ ਪੁੱਛਣਗੇ ਸੌਖਾ ਫਲਾਨਾ ਸਿਆਂ ਗੁਰਦੁਆਰਿਓਂ ਆਇਆ। ਚੰਗੇ ਪਾਸੇ ਕੋਈ ਮੁੜੇ ਤਾਂ ਸਹੀ, ਉਹਨੂੰ ਰੋਕਣ ਵਾਲੇ ਬੜੇ। ਹਾਂ, ਮਾੜੇ ਪਾਸਿਓਂ ਕੋਈ ਨਹੀਂ ਰੋਕਦਾ। ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ। ਇਹ ਗਲੀ ਦੇ ਵਿੱਚ ਚਿੱਕੜ ਬੜਾ ਹੈ, ਜੇ ਚੰਗੇ ਪਾਸੇ ਤੁਰੇਗਾ ਚਿੱਕੜ ਹੀ ਚਿੱਕੜ ਪਊਗਾ ਤੇਰੇ ਤੇ, ਲੋਕ ਤੇਰੀਆਂ ਗੱਲਾਂ ਕਰਨਗੇ। ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ। ਦੂਜਾ ਪਾਠ ਵੀ ਮਹਾਂਪੁਰਖ ਪੜ੍ਹਾਉਂਦੇ ਹੁੰਦੇ ਸੀ, ਕਹਿੰਦੇ ਗਲੀਏ ਚਿੱਕੜ ਦੂਰ ਕਰ, ਲੋਕ ਗੱਲਾਂ ਨਾਲ ਬਾਹਲਾ ਚਿੱਕੜ ਪਾਉਣਗੇ ਤੇਰੇ ਤੇ। ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹੋ। ਇਸ ਮਾਰਗ ਤੇ ਤੁਰਨਾ ਔਖਾ, ਪਰ ਸੂਰਮੇ ਲੋਕ ਰੱਬ ਦੇ ਪਿਆਰੇ ਤੁਰਦੇ ਐ। ਉਹ ਕਹਿੰਦੇ ਆ ਭਿੱਜੋ ਛਿੱਜੋ ਕੰਬਲੀ ਅੱਲਾ ਬਰਸੈ ਮੇਹੋ, ਜਾਏ ਮਿਲਾਂ ਤਿੰਨਾ ਸੱਜਣਾ ਟੁੱਟੈ ਨਾਹੀ ਨੇਹੋ। ਉਹ ਨਹੀਂ ਪਰਵਾਹ ਕਰਦੇ। ਘਰ ਸੱਜਣਾ ਦਾ ਦੂਰ, ਉਹ ਕਹਿੰਦੇ ਜਿੰਨਾ ਮਰਜ਼ੀ ਦੂਰ ਘਰ ਹੈ ਮੇਰੇ ਪਿਆਰੇ ਦਾ, ਮੈਂ ਜਾਊਂਗਾ ਜ਼ਰੂਰ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ।
ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ।
ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ।
ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ। ਸੱਜਣਾ ਦਾ ਦੂਰ ਮੈਂ ਵੀ ਜਾਵਣਾ, ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ, ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ।
ਜਾਵਣਾ ਜ਼ਰੂਰ ਹੈ, ਜਾਵਣਾ ਜ਼ਰੂਰ ਹੈ, ਜਾਵਣਾ ਜ਼ਰੂਰ, ਜਾਵਣਾ ਜ਼ਰੂਰ ਹੈ।
ਜਾਵਣਾ ਜ਼ਰੂਰ ਹੈ, ਜਾਵਣਾ ਜ਼ਰੂਰ ਹੈ, ਜਾਵਣਾ ਜ਼ਰੂਰ ਹੈ, ਜਾਵਣਾ, ਉਹ ਜਾਵਣਾ ਜ਼ਰੂਰ ਹੈ, ਜਾਵਣਾ, ਜਾਵਣਾ ਜ਼ਰੂਰ।
ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ।
ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ। ਘਰ ਸੱਜਣਾ ਦਾ ਦੂਰ ਮੈਂ ਵੀ ਜਾਵਣਾ ਜ਼ਰੂਰ ਹੈ।
ਰੱਬ ਦੇ ਪਿਆਰੇ ਨਹੀਂ ਪਰਵਾਹ ਕਰਦੇ, ਉਹ ਕਹਿੰਦੇ ਆ ਭਿੱਜੋ ਛਿੱਜੋ ਕੰਬਣੀ, ਅੱਲਾ ਬਰਸੈ ਮੇਹੋ, ਜਾਏ ਮਿਲਾਂ ਤਿਨਾ ਸੱਜਣਾ ਟੂਟੈ ਨਾਹੀ ਨੇਹੋ। ਜੋ ਹੋਊਗਾ ਦੇਖੀ ਜਾਊਗਾ, ਇਹ ਚਿੱਕੜ ਪਾਰ ਕਰਨਾ ਔਖਾ ਹੈ। ਮੂਲੇ ਦੀ ਘਰ ਵਾਲੀ ਨੇ ਲਕੋਤਾ ਮੂਲਾ ਦਬਕਾ ਮਾਰ ਕੇ, ਅੰਦਰ ਵੜ ਜਾ, ਉਹੀ ਬਾਬੇ ਆ ਕੇ ਲੈ ਜਾਣਗੇ ਤੈਨੂੰ, ਜਿੰਨਾ ਚਿਰ ਮੈਂ ਨਾ ਕਹਾਂ ਬਾਹਰ ਨਾ ਆਈ।
ਉਹ ਵਿਚਾਰਾ ਡਰਦਾ ਸੀ। ਕਈ ਬੰਦੇ ਡਰਦੇ ਹੁੰਦੇ ਐ, ਚਲੋ ਡਰਨਾ ਵੀ ਪੈਂਦਾ ਬੀਬੀਆਂ ਤੋਂ ਭਾਈ, ਲੰਗਰ ਪ੍ਰਸ਼ਾਦਾ ਤਾਂ ਇਹਨਾਂ ਤੋਂ ਹੀ ਲੈਣਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਡਰਨਾ ਵੀ ਚਾਹੀਦਾ। ਬਾਹਲੇ ਨਾ ਦਬਕੇ ਜੇ ਮਾਰਿਆ ਕਰੋ, ਥੋੜਾ ਜਿਹਾ ਡਰ ਵੀ ਜਾਇਆ ਕਰੋ। ਦੋ ਪ੍ਰਸ਼ਾਦੇ ਤਾਂ ਇਹਨਾਂ ਨਹੀਂ ਦੇਣੇ ਆਪਾਂ। ਚਲੋ ਕਈ ਬਾਹਲਾ ਹੀ ਡਰਦੇ ਹੁੰਦੇ ਆ। ਇੱਕ ਸਾਡੇ ਨਾਲ ਰਹਿੰਦਾ ਹੁੰਦਾ ਸੀ, ਹੁਣ ਤਾਂ ਆਇਆ ਨਹੀਂ ਉਹ। ਅਸੀਂ ਪ੍ਰਸ਼ਾਦ ਵਰਤਾਈਏ, ਮੈਂ ਲੱਡੂਆਂ ਦਾ ਡੱਬਾ ਦੇ ਦਿੱਤਾ, ਸਾਰਿਆਂ ਨੂੰ ਭੋਰ ਭੋਰ ਕੇ ਦੇਈ ਗਿਆ। ਜਦੋਂ ਉਹਦੀ ਘਰ ਵਾਲੀ ਬੈਠੀ, ਉਹਨੇ ਡੱਬਾ ਹੀ ਫੜਾ ਦਿੱਤਾ, ਸਾਰਾ ਡੱਬਾ ਹੀ ਦੇ ਦਿੱਤਾ। ਉਹ ਮੈਂ ਕਿਹਾ ਇਹ ਕੀ ਕਰਦਾ? ਕਹਿੰਦਾ ਜੀ ਮੈਂ ਡਰ ਹੀ ਇੰਨਾ ਦਾ। ਕਈ ਬੰਦੇ ਬੜਾ ਡਰਦੇ। ਮੂਲੇ ਦੀ ਘਰ ਵਾਲੀ ਕਹਿੰਦੀ ਇੱਥੇ ਹੀ ਲੁਕਿਆ ਰਹਿ, ਬਾਹਰ ਨਾ ਆਈ। ਇੱਧਰ ਸੱਚੇ ਪਾਤਸ਼ਾਹ ਬਾਜਾਂ ਮਾਰਦੇ ਆ, ਮੂਲਿਆ ਆ ਜਾ ਭਾਈ। ਇਹ ਬਾਹਰੋਂ ਹੀ ਕਹੀ ਜਾਂਦੀ ਹੈ, ਨਾ ਮਹਾਰਾਜ ਹੈ ਹੀ ਨਹੀਂ ਮੂਲਾ ਤਾਂ ਘਰੇ, ਹੈ ਹੀ ਨਹੀਂ ਮੇਰਾ ਘਰ ਵਾਲਾ। ਸਤਿਗੁਰ ਬਾਰ-ਬਾਰ ਬਾਜਾਂ ਮਾਰਦੇ, ਭਾਈ ਬੀਬਾ ਅਸੀਂ ਨਾਲ ਨਹੀਂ ਲੈ ਕੇ ਜਾਂਦੇ, ਅਸੀਂ ਮਿਲਣ ਵਾਸਤੇ ਆਏ। ਨਹੀਂ ਮਹਾਰਾਜ ਹੈ ਹੀ ਨਹੀਂ ਘਰੇ, ਉਹ ਤਾਂ ਕਿਤੇ ਦੂਰ ਗਿਆ ਹੋਇਆ ਹੈ, ਨਹੀਂ ਘਰੇ। ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਜਦੋਂ ਤੀਜੀ ਵਾਰੀ ਨਾ ਹੀ ਮੰਨੀ, ਤਖਤਾਂ ਤਾਜਾਂ ਦੇ ਮਾਲਕ ਜਗਤ ਗੁਰੂ ਨਾਨਕ ਕਹਿੰਦੇ, ਭਾਈ ਜੇ ਕਹਿਣੀ ਹੈ ਮੂਲਾ ਹੈ ਨਹੀਂ, ਚੰਗਾ ਫਿਰ ਮੂਲਾ ਹੈ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਿਆਦੇ ਬਚਨ ਕੀਤਾ, ਗਹੀਰੇ ਦੇ ਵਿੱਚੋਂ ਸੱਪ ਨਿਕਲਿਆ। ਕੁਦਰਤ ਕਾਦਰ ਦੇ ਅਧੀਨ ਹੈ, ਕੁਦਰਤ ਨਿਰੰਕਾਰ ਦੇ ਅਧੀਨ ਚੱਲਦੀ ਹੈ। ਸੱਪ ਨਿਕਲਿਆ ਤੇ ਮੂਲੇ ਦੇ ਗਿੱਟੇ ਤੇ ਡੰਗ ਮਾਰਿਆ, ਹਾਏ ਹਾਏ ਕਰਦਾ ਮੂਲਾ। ਸੱਚੇ ਪਾਤਸ਼ਾਹ ਬਾਹਰ ਦਰਖਤਾਂ ਦੀ ਠੰਡੀ ਛਾਵੇਂ ਜਾ ਕੇ ਸੱਜ ਗਏ। ਮੂਲੇ ਦੇ ਸੱਪ ਲੜ ਗਿਆ, ਪਿੰਡ 'ਚ ਰੌਲਾ ਪੈ ਗਿਆ। ਇਲਾਜ ਕਰਨ ਵਾਲੇ ਲਿਆਂਦੇ, ਉਹਨਾਂ ਨੇ ਬਥੇਰੇ ਮਣਕੇ ਮੁਣਕੇ ਲਾ ਕੇ ਦੇਖੇ, ਨਾ ਗੱਲ ਬਣੀ। ਉਹ ਵੀ ਹੱਥ ਖੜੇ ਕਰ ਗਏ। ਉਹ ਕਹਿੰਦੇ ਜਿਹੜੇ ਗੁਰੂ ਦਾ ਸੇਵਕ ਹੈ ਉਹਨਾਂ ਦੇ ਚਰਨਾਂ 'ਚ ਲੈ ਜਾਓ। ਸਾਰਾ ਪਿੰਡ ਫਿਰ ਮੂਲੇ ਨੂੰ ਚੱਕ ਕੇ ਜਗਤ ਗੁਰੂ ਨਾਨਕ ਦੇ ਚਰਨਾਂ 'ਚ ਲਿਆਇਆ। ਮਹਾਰਾਜ ਤੁਹਾਡਾ ਸੇਵਕ ਆ, ਕਿਰਪਾ ਕਰ ਦਿਓ।
ਅੰਤਮ ਸਾਹਾਂ ਤੇ ਪਿਆ ਮੂਲਾ, ਉਹਨੇ ਨਮਸਕਾਰ ਕੀਤੀ। ਹੁਣ ਉਹ ਤੋਂ ਮਹਾਰਾਜ ਵੱਲ ਵੇਖਿਆ ਨਹੀਂ ਜਾਂਦਾ, ਵਾਅਦੇ ਕਰਕੇ ਮੁਕਰਿਆ ਹੋਇਆ ਹੈ, ਗੁਰੂ ਵੱਲ ਝਾਕਣ ਦੀ ਹਿੰਮਤ ਨਹੀਂ। ਵਾਅਦਿਆਂ ਤੋਂ ਮੁਕਰਿਆ, ਗੁਰੂ ਵੱਲ ਨਜ਼ਰ ਨਹੀਂ ਮਿਲਾ ਸਕਦਾ। ਇਹ ਤਾਂ ਆਪਾਂ ਤਕੜੇ ਆ, ਵੱਡੇ ਵੱਡੇ ਪਾਪ ਕਰਕੇ ਫੇਰ ਗੁਰੂ ਦੇ ਸਾਹਮਣੇ ਖੜ ਜਾਂਦੇ ਆ ਕੇ। ਪਰ ਜਿਨ੍ਹਾਂ ਦੀ ਅਣਖ ਜਿਉਂਦੀ, ਉਹ ਕਹਿੰਦੇ ਮੱਥੇ ਕਿਵੇਂ ਲੱਗੀਏ ਤੁਹਾਡੇ, ਕੀਤੇ ਵਾਅਦੇ ਸਾਤੋਂ ਨਿਭਾਏ ਨਹੀਂ ਗਏ, ਮੈਂ ਵਾਅਦਿਆਂ ਤੋਂ ਮੁਕਰਿਆ।
ਮੱਥੇ ਗੁਰਾਂ ਦੇ ਲੱਗਿਆ ਨਾ ਜਾਵੇ।
ਜਿਹੜਾ ਵਾਅਦਾ ਕਰਕੇ ਮੁਕਰਿਆ, ਕਿਵੇਂ ਮੱਥੇ ਲੱਗ ਜੂਗਾ ਗੁਰੂ ਦੇ? ਮੂਲੇ ਤੋਂ ਨਜ਼ਰ ਨਹੀਂ ਮਿਲਾ ਹੁੰਦੀ, ਮਹਾਰਾਜ ਮੈਂ ਵਾਅਦਾ ਕਰਕੇ ਮੁਕਰਿਆ।